ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ, ਮੈਨੂੰ ਪੱਕੇ ਹੱਥ ਪਾਏ ਜਾਣਗੇ ਅਤੇ ਮੈਂ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਵਾਂਗਾ। ਹਾਲਾਂਕਿ Bikram Majithia ਬੜੇ ਵੱਡੇ ਪੱਧਰ ਤੇ ਮਜ਼ਾਕ ਕਰਦੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ, ਇਹਦਾ ਲਿਵਰ ਡੈਮੇਜ ਹੈ ਜੀ, ਇਹਦੀਆਂ ਅੱਖਾਂ ਖਰਾਬ ਨੇ ਜੀ, ਇਹ ਜਦੋਂ ਉੱਠਦੇ ਨੇ ਬੋਤਲ ਸ਼ਰਾਬ ਦੀ ਇਹਨਾਂ ਦੇ ਕੋਲ ਪਈ ਹੁੰਦੀ ਹੈ ਜੀ। ਯਾਨੀ ਕਿ ਹਰ ਤਰ੍ਹਾਂ ਦੇ ਖੁਲਾਸੇ ਵਾਰ-ਵਾਰ ਕੀਤੇ ਜਾਂਦੇ ਸੀ Bikram Majithia ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਵੇਂ ਹੀ ਗੁੱਸਾ ਚੜ੍ਹਿਆ ਤੇ ਨਾਲ ਦੀ ਨਾਲ ਵੱਡੀ ਕਾਰਵਾਈ ਕਰ ਦਿੱਤੀ ਗਈ Bikram Majithia ਤੇ। 25 ਜੂਨ ਤੋਂ ਲੈ ਕੇ ਹੁਣ ਤੱਕ Bikram Majithia ਦਾ ਪਰਿਵਾਰ, Bikram Majithia ਦੇ ਸਮਰਥਕ ਠੋਕਰਾਂ ਖਾ ਰਹੇ ਨੇ ਕਿ ਭਾਈ Bikram Majithia ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ। ਅੱਜ ਵੀ ਪੇਸ਼ੀ ਸੀ Bikram Majithia ਦੀ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਅਤੇ ਮੋਹਾਲੀ ਦੀ ਜਿਹੜੀ ਹੈ ਅਦਾਲਤ, ਉਹਦਾ ਦਰਵਾਜ਼ਾ ਜਿਹੜਾ ਹੈ ਵਾਰ-ਵਾਰ Bikram Majithia ਵੱਲੋਂ ਖੜਕਾਇਆ ਜਾ ਰਿਹਾ ਹੈ। Bikram Majithia ਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿਹੜੇ ਪਾਸੇ ਜਾਵਾਂ, ਕਿਉਂਕਿ ਇੱਕ ਕੇਸ ਦੇ ਵਿੱਚੋਂ ਹਰੀ ਝੰਡੀ ਮਿਲਦੀ ਹੈ, ਦੂਸਰੇ ਕੇਸ ਵਿੱਚ ਫਸ ਜਾਂਦੇ ਨੇ, ਦੂਸਰੇ ਕੇਸ ਵਿੱਚੋਂ ਹਰੀ ਝੰਡੀ ਮਿਲਦੀ ਹੈ, ਤੀਸਰੇ ਕੇਸ ਵਿੱਚ ਫਸ ਜਾਂਦੇ ਨੇ। ਹਾਲਾਂਕਿ ਨਾ ਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਹੱਥ ਫੜਿਆ Bikram Majithia ਦਾ ਕਿ ਤੁਸੀਂ ਨਿਰਦੋਸ਼ ਹੋ, ਤੁਸੀਂ ਬੇਕਸੂਰ ਹੋ, ਨਾ ਮੋਹਾਲੀ ਦੀ ਸੈਸ਼ਨ ਅਦਾਲਤ ਨੇ, ਜਿੱਥੋਂ ਰਿਮਾਂਡ ਲਿਆ ਗਿਆ ਸੀ, ਪਹਿਲਾਂ 7 ਦਿਨ ਦਾ, ਫਿਰ 4 ਦਿਨਾਂ ਦਾ, 14 ਦਿਨਾਂ ਦੀ ਪਹਿਲਾਂ ਨਿਆਂਇਕ ਹਿਰਾਸਤ ਹੋਈ, ਫਿਰ 14 ਦਿਨਾਂ ਦੀ, 14 ਦਿਨ ਦੀ ਨਿਆਂਇਕ ਹਿਰਾਸਤ ਤੇ ਹੋਰ ਚਲੇ ਗਏ ਨੇ Bikram Majithia। ਯਾਨੀ ਕਿ 26 ਅਗਸਤ ਨੂੰ ਕੀ ਬਣਦਾ ਹੈ Bikram Majithia ਦਾ। ਲੇਕਿਨ Bikram Majithia ਨੇ ਜਿਸ ਤਰ੍ਹਾਂ ਮੁੱਛਾਂ ਨੂੰ ਤਾਅ ਦਿੱਤੇ, ਬੜ੍ਹਕਾਂ ਮਾਰੀਆਂ ਗਈਆਂ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਭਾਈ ਮੈਂ ਤੇਰੇ ਵੱਟ ਕੱਢ ਦਿਆਂਗਾ, ਮੈਂ ਤੇਰੀਆਂ ਚੀਕਾਂ ਕਢਵਾ ਦਿਆਂਗਾ। ਹੁਣ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਹਰ ਸਟੇਜ ਉੱਤੇ ਕਹਿ ਰਹੇ ਨੇ। ਅੱਜ ਵੀ ਉਹਨਾਂ ਨੇ ਘਸੀਟਿਆ ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ, ਰਵਨੀਤ ਬਿੱਟੂ ਅਤੇ ਸੁਨੀਲ ਕੁਮਾਰ ਜਾਖੜ ਅਤੇ ਪ੍ਰਤਾਪ ਸਿੰਘ ਬਾਜਵਾ ਨੂੰ, ਦੱਸਣ ਕਿ ਇਹ ਨਸ਼ਾ ਤਸਕਰਾਂ ਦੇ ਨਾਲ ਨੇ ਜਾਂ ਪੰਜਾਬ ਦੀ ਜਵਾਨੀ ਦੇ ਨਾਲ ਨੇ, ਇਹ ਜਵਾਬ ਕਿਉਂ ਨਹੀਂ ਦੇ ਰਹੇ? ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਚੀਕਾਂ ਤਾਂ ਹੁਣ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਪੈ ਰਹੀਆਂ ਨੇ। ਹਾਲਾਂਕਿ ਜੋ ਦਾਅਵੇ Bikram Majithia ਦੇ ਵਕੀਲਾਂ ਵੱਲੋਂ ਕੀਤੇ ਜਾ ਰਹੇ ਨੇ, ਉਹਨਾਂ ਦੇ ਕਿੰਨੇ ਕੁ ਰਿਜ਼ਲਟ ਪੋਜ਼ਿਟਿਵ ਸਾਰਥਕ ਆਉਂਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ Bikram Majithia ਦੇ ਕੇਸ ਨੂੰ ਲੈ ਕੇ, ਕਿਉਂਕਿ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਤੀਜੇ ਤੋਂ ਬਾਅਦ ਚੌਥਾ ਪਰਚਾ ਵੀ ਕੀਤਾ ਜਾਵੇਗਾ Bikram Majithia ਤੇ। ਉਹਨਾਂ ਨੇ ਕਿਹਾ ਕਿ ਜਿਹੜੇ ਦਾਅਵਿਆਂ ਦੀ ਗੱਲ ਕੀਤੀ ਜਾ ਰਹੀ ਸੀ, ਜਿਹੜੇ ਠੋਸ ਸਬੂਤਾਂ, ਦਲੀਲਾਂ ਅਤੇ ਅਪੀਲਾਂ ਦੀ ਗੱਲ ਕੀਤੀ ਜਾ ਰਹੀ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਸਰਕਾਰੀ ਵਕੀਲਾਂ ਹੋਣਾਂ ਵੱਲੋਂ, ਉਹ ਦਾਅਵੇ ਜਿਹੜੇ ਨੇ ਉਹ ਗਲਤ ਨੇ।
ਇਹਨਾਂ ਕੋਲ ਤੱਥ ਨਹੀਂ, ਇਹਨਾਂ ਕੋਲ ਸਬੂਤ ਨਹੀਂ, ਇਹਨਾਂ ਕੋਲ ਦਲੀਲਾਂ ਨਹੀਂ, ਇਹਨਾਂ ਕੋਲ ਅਪੀਲਾਂ ਨੇ। ਲੇਕਿਨ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਕਿੰਤੂ ਪਰੰਤੂ ਕਰਨ ਦੀ ਕੋਈ ਲੋੜ ਨਹੀਂ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਅੱਜ ਫਿਰ ਕੇਸ ਮੁਲਤਵੀ ਹੋ ਗਿਆ ਹੈ, ਯਾਨੀ ਕਿ Bikram Majithia ਨੂੰ ਕਿਤੋਂ ਵੀ ਉਹਨਾਂ ਦੀ ਝੋਲੀ ਦੇ ਵਿੱਚ ਖੈਰ ਨਹੀਂ ਪੈ ਰਹੀ। ਕਦੇ ਮੋਹਾਲੀ ਦੀ ਨਿਚਲੀ ਅਦਾਲਤ ਦੇ ਵਿੱਚੋਂ, ਯਾਨੀ ਕਿ ਸੈਸ਼ਨ ਕੋਰਟ ਦੇ ਵਿੱਚੋਂ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀਆਂ ਜਾ ਰਹੀਆਂ ਨੇ ਕਿ ਮੈਂ ਨਿਰਦੋਸ਼, ਮੈਂ ਬੇਕਸੂਰ, ਮੈਨੂੰ ਮਾਫ ਕੀਤਾ, ਮੈਨੂੰ ਜਿਹੜਾ ਹੈ ਬਿਨਾਂ ਮਤਲਬ ਤੋਂ ਫਸਾਇਆ ਜਾ ਰਿਹਾ ਹੈ, ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਕਲੀਨ ਚਿੱਟ ਮਿਲੀ ਹੋਈ ਹੈ, ਮੈਨੂੰ ਦੇਸ਼ ਦੀ ਮਾਣਯੋਗ ਸਰਵਉੱਚ ਅਦਾਲਤ ਯਾਨੀ ਕਿ ਸੁਪਰੀਮ ਕੋਰਟ ਤੋਂ ਕਲੀਨ ਚਿੱਟ ਮਿਲੀ ਹੋਈ ਹੈ। ਹਾਲਾਂਕਿ ਐਨਡੀਪੀਐਸ ਸਿੱਟ ਵੀ ਕਿਸੇ ਸਮੇਂ ਵੱਡਾ ਐਕਸ਼ਨ ਲੈ ਸਕਦੀ ਹੈ, ਕਿਉਂਕਿ ਉਹ ਵੀ ਹਾਲੇ ਚੈਨ ਨਾਲ ਨਹੀਂ ਬੈਠੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਆ ਰਹੀ ਹੈ ਕਿ Bikram Majithia ਜਿਹੜੇ ਨੇ, ਉਹਨਾਂ ਉੱਤੇ ਵੱਡੀ ਕਾਰਵਾਈ ਕਰੇਗੀ, ਖਾਸ ਕਰਕੇ ਰਣਜੀਤ ਸਿੰਘ ਗਿੱਲ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਖਾਤਿਆਂ ਵਿੱਚ ਵਿੱਤੀ ਲੈਣ ਦੇਣ ਹੋਇਆ ਹੈ ਕਰੋੜਾਂ ਰੁਪਏ ਦਾ। ਇਹ ਕਰੋੜਾਂ ਰੁਪਏ ਦਾ ਲੈਣ ਦੇਣ ਕਿਉਂ ਕੀਤਾ ਗਿਆ Bikram Majithia ਵੱਲੋਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤਾਂ ਰਣਜੀਤ ਸਿੰਘ ਗਿੱਲ ਖੁਦ ਦੱਸਣਗੇ ਤੇ ਜਾਂ Bikramjit Singh Majithia ਨੂੰ ਦੱਸਣਾ ਪਵੇਗਾ, ਕਿਉਂਕਿ ਉਹਨਾਂ ਦੇ ਜਿਹੜੇ ਇਲੈਕਟ੍ਰੋਨਿਕ ਗੈਜਟ ਸੀ ਉਹ ਲੈ ਲਏ ਗਏ ਨੇ ਰਣਜੀਤ ਸਿੰਘ ਗਿੱਲ ਦੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਤੇ ਸਰਵਉੱਚ ਅਧਿਕਾਰੀ ਦੇ ਦਾਅਵੇ ਦੇ ਨਾਲ ਕਹਿ ਰਹੇ ਨੇ ਕਿ ਸਾਨੂੰ ਬੜੇ ਵੱਡੇ ਸਬੂਤ ਰਣਜੀਤ ਸਿੰਘ ਗਿੱਲ ਦੇ ਪਾਸਿਓਂ ਹੱਥ ਲੱਗੇ ਨੇ। ਅੱਜ ਮੁਲਤਵੀ ਹੋ ਗਈ ਹੈ। 6 ਅਗਸਤ ਨੂੰ ਫਿਰ ਦੁਬਾਰਾ Bikram Majithia ਨੂੰ ਜਿਹੜਾ ਹੈ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਅੱਜ ਹੜਤਾਲ ਚੱਲ ਰਹੀ ਸੀ ਵਕੀਲਾਂ ਦੀ, ਇਸ ਕਰਕੇ ਅੱਜ ਪੇਸ਼ੀ ਨਹੀਂ ਹੋ ਪਾਈ Bikram Majithia ਦੀ। Bikram Majithia ਦੀ ਸੁਣਵਾਈ ਜਿਹੜੀ ਹੈ 6 ਅਗਸਤ ਨੂੰ ਹੋਵੇਗੀ, ਯਾਨੀ ਕਿ ਹਰ ਵਾਰ ਕੋਈ ਨਾ ਕੋਈ ਤਰੀਕ ਪੈਂਦੀ ਹੈ। Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ, ਲੇਕਿਨ ਹਾਲੇ ਵੀ Bikram Majithia ਕਸੂਤੇ ਫਸੇ ਹੋਏ ਨੇ। ਆਮਦਨ ਤੋਂ ਵੱਧ ਮਾਮਲੇ ਦੇ ਨੂੰ ਲੈ ਕੇ ਇੱਥੋਂ ਤੱਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ 6 ਗਵਾਹ, 4 ਪ੍ਰਾਈਵੇਟ, 2 ਸਰਕਾਰੀ ਗਵਾਹ, ਜਿਹੜੇ Bikram Majithia ਦੇ ਕਿਸੇ ਸਮੇਂ ਸਾਥੀ ਹੁੰਦੇ ਸੀ, ਜਿਹੜੇ ਸੱਜੀਆਂ ਤੇ ਖੱਬੀਆਂ ਬਾਹਾਂ ਹੁੰਦੇ ਸੀ, ਉਹਨਾਂ ਨੇ ਵੀ Bikram Majithia ਦੇ ਵਿਰੁੱਧ ਠੋਕ ਕੇ ਗਵਾਹੀਆਂ ਦਿੱਤੀਆਂ ਹਨ।